ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਹੜੀ ਥਾਂ ਤੇ ਬੈਠ ਕੇ ਨਾਮ ਜਪਣ ਦਾ ਕਿੰਨਾ ਫਲ ਮਿਲਦਾ, ਅੱਜ ਦੀ ਵੀਡੀਓ ਇਸ ਸੰਬੰਧ ਦੇ ਵਿੱਚ ਹੈ। ਜੇ ਆਪਾਂ ਘਰ ਦੇ ਵਿੱਚ ਬੈਠ ਕੇ ਨਾਮ ਜਪਦੇ ਹਾਂ, ਗੁਰਮੰਤਰ ਦਾ ਜਪ ਕਰਦੇ ਹਾਂ, ਉਹਦੇ ਨਾਲੋਂ ਦਸ ਗੁਣਾ ਜ਼ਿਆਦਾ ਫਲ ਜਿਹੜਾ ਗਊਸ਼ਾਲਾ ਦੇ ਵਿੱਚ ਬੈਠ ਕੇ ਜਪ ਕਰਨ ਦਾ ਫਲ ਮਿਲਦਾ ਹੈ। ਘਰ ਦੇ ਨਾਲੋਂ ਦਸ ਗੁਣਾ ਜ਼ਿਆਦਾ ਫਲ ਜਿਹੜਾ ਗਊਸ਼ਾਲਾ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਹੈ। ਜਿਸ ਸਥਾਨ ਤੇ ਸਾਧੂ ਜਨ ਰਹਿੰਦੇ ਨੇ, ਸੰਤ ਜਨ ਰਹਿੰਦੇ ਨੇ, ਸੰਤਾਂ ਰਿਸ਼ੀਆਂ ਮੁਨੀਆਂ ਦੀ ਜਿੱਥੇ ਕੁਟੀਆ ਬਣੀ ਹੋਈ ਹੈ, ਜਿੱਥੇ ਹਰਿਆਵਲ ਹੈ, ਸੁੰਦਰ ਦਰਖਤ ਲੱਗੇ ਹੋਏ ਨੇ, ਪਿੱਪਲ, ਬੋਹੜ, ਆਂਵਲਾ, ਬਿੱਲ ਦੇ ਵ੍ਰਕਸ਼ ਲੱਗੇ ਹੋਏ ਨੇ, ਜਿੱਥੇ ਸਾਧੂ ਸੰਤਾਂ ਦੀ ਕੁਟੀਆ ਬਣੀ ਹੋਈ ਹੈ, ਆਸ਼ਰਮ ਨੇ ਰਿਸ਼ੀਆਂ ਮੁਨੀਆਂ ਦੇ, ਸਾਧੂ ਜਨ ਸੰਤ ਜਨ ਜਿੱਥੇ ਰਹਿੰਦੇ ਨੇ, ਉੱਥੇ ਸੌ ਗੁਣਾ ਜ਼ਿਆਦਾ ਫਲ ਹੋਰ ਵੱਧ ਜਾਂਦਾ ਹੈ। ਘਰ ਦੇ ਨਾਲੋਂ ਸੌ ਗੁਣਾ ਜ਼ਿਆਦਾ ਫਲ ਉਸ ਸਥਾਨ ਤੇ ਬੈਠ ਕੇ ਨਾਮ ਜਪਣ ਦਾ ਹੈ ਜਿੱਥੇ ਸਾਧੂ ਜਨ ਸੰਤ ਜਨ ਰਹਿੰਦੇ ਨੇ, ਸਾਧੂਆਂ ਸੰਤਾਂ ਦੀ ਜਿੱਥੇ ਕੁਟੀਆ ਬਣੀ ਹੋਈ ਹੈ। ਇਹਦੇ ਨਾਲੋਂ ਜ਼ਿਆਦਾ ਹਜ਼ਾਰ ਗੁਣਾ ਫਲ ਜਿਹੜਾ ਹੈ ਉਹ ਜਲ ਦੇ ਕਿਨਾਰੇ ਤੇ ਬੈਠ ਕੇ ਨਾਮ ਜਪਣ ਦਾ ਦੱਸਿਆ ਗਿਆ ਹੈ। ਜਿੱਥੇ ਪਵਿੱਤਰ ਸਰੋਵਰ ਆ, ਜਿੱਥੇ ਕੋਈ ਨਦੀ ਹੈ, ਨਦੀ ਦੇ ਕਿਨਾਰੇ ਤੇ ਬੈਠ ਕੇ ਨਾਮ ਜਪ ਕਰਨ ਦਾ ਫਲ ਜਿਹੜਾ ਹੈ ਘਰ ਦੇ ਵਿੱਚ ਬੈਠ ਕੇ ਨਾਮ ਜਪਣ ਦੇ ਨਾਲੋਂ ਹਜ਼ਾਰ ਗੁਣਾ ਜ਼ਿਆਦਾ ਹੈ। ਇਸ ਕਰਕੇ ਪੁਰਾਤਨ ਜਿੰਨੇ ਵੀ ਧਾਰਮਿਕ ਸਥਾਨ ਨੇ, ਮੰਦਰ ਨੇ, ਉਹ ਨਦੀਆਂ ਦੇ ਕੰਢੇ ਤੇ ਬਣਾਏ ਗਏ, ਸਰੋਵਰਾਂ ਦੇ ਕੰਢੇ ਤੇ ਬਣਾਏ ਗਏ। ਆਪਾਂ ਸਤਿਗੁਰੂ ਜੀ ਦੇ ਆਸਣ ਦੇ ਕੋਲ ਵੀ ਦੇਖਦੇ ਹਾਂ, ਜਲ ਵਾਲਾ ਗੜਵਾ ਪਿਆ ਹੁੰਦਾ ਹੈ। ਦੋ ਹਜ਼ਾਰ ਤਿੰਨ ਦੇ ਵਿੱਚ ਜਦੋਂ ਮੈਂ sribhainisahib ਆਇਆ ਤੇ ਦੁਪਹਿਰ ਦੇ ਨਿਤਨੇਮ ਦੇ ਵਿੱਚ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਇਹ ਹੁਕਮ ਕੀਤਾ ਸੀ ਕਿ ਸੰਗਤ ਜਲ ਵਾਲਾ ਗੜਵਾ ਜ਼ਰੂਰ ਨਾਲ ਲੈ ਕੇ ਆਇਆ ਕਰੇ ਨਿਤਨੇਮ ਦੇ ਵਿੱਚ। ਜਲ ਦਾ ਕਿਨਾਰਾ ਨਿਸ਼ਚਿਤ ਕੀਤਾ ਹੈ, ਉਹ ਜਿਹੜਾ ਸਤਿਗੁਰੂ ਜੀ ਹੁਕਮ ਕੀਤਾ ਹੈ ਜਲ ਕੋਲ ਰੱਖਣ ਨੂੰ, ਉਹ ਜਲ ਦਾ ਕਿਨਾਰਾ ਨਿਸ਼ਚਿਤ ਕੀਤਾ ਹੈ ਸਤਿਗੁਰੂ ਜੀ ਨੇ। ਸੋ ਘਰ ਦੇ ਨਾਲੋਂ ਜਲ ਦੇ ਕਿਨਾਰੇ ਬੈਠ ਕੇ, ਕਿਸੇ ਨਦੀ ਦੇ ਸਰੋਵਰ ਦੇ ਕਿਨਾਰੇ ਬੈਠ ਕੇ ਜਪ ਕਰਨ ਦਾ ਫਲ ਜਿਹੜਾ ਉਹ ਹਜ਼ਾਰ ਗੁਣਾ ਜ਼ਿਆਦਾ ਹੈ। ਤੇ ਜਿੱਥੇ ਸਤ ਸੰਗਤ ਹੋ ਰਹੀ ਹੈ, ਸਾਧੂ ਮਹਾਤਮਾ ਸੰਤ ਜਨ ਗੁਰਸਿੱਖ ਬੈਠ ਕੇ ਨਾਮ ਜਪਣ ਦਏ ਨੇ, ਘਰ ਦੇ ਨਾਲੋਂ ਉਸ ਸਥਾਨ ਦਾ ਨਾਮ ਜਪਣ ਦਾ ਫਲ ਜਿਹੜਾ ਹੈ ਉਹ ਲੱਖ ਗੁਣਾ ਜ਼ਿਆਦਾ ਹੈ। ਇੱਕ ਲੱਖ ਗੁਣਾ ਜ਼ਿਆਦਾ ਸਤ ਸੰਗਤ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਫਲ ਆ ਘਰ ਦੇ ਨਾਲੋਂ। ਇਹਦੇ ਨਾਲੋਂ ਜ਼ਿਆਦਾ ਫਲ ਜਿਸ ਸਤਿਗੁਰੂ ਦੇ ਕੋਲੋਂ ਨਾਮ ਦੀ ਦਾਤ ਪ੍ਰਾਪਤ ਹੋਈ ਹੈ, ਜਿਸ ਸਤਿਗੁਰੂ ਦੇ ਕੋਲੋਂ ਨਾਮ ਮਿਲਿਆ ਹੈ, ਗੁਰਮੰਤਰ ਮਿਲਿਆ ਹੈ, ਉਸ ਸਤਿਗੁਰੂ ਦੇ ਸਾਨਿਧਿਆ ਦੇ ਵਿੱਚ ਬੈਠ ਕੇ, ਉਸ ਸਤਿਗੁਰੂ ਦੇ ਸਾਹਮਣੇ ਬੈਠ ਕੇ ਨਾਮ ਜਪਣ ਦਾ ਫਲ ਜਿਹੜਾ ਹੈ ਅਨੰਤ ਗੁਣਾ ਦੱਸਿਆ ਗਿਆ ਹੈ। ਉਹਦੀ ਗਣਨਾ ਨਹੀਂ ਕੀਤੀ ਗਈ, ਗਿਣਤੀ ਨਹੀਂ ਕੀਤੀ ਗਈ, ਉਹਦਾ ਫਲ ਜਿਹੜਾ ਹੈ ਅਨੰਤ ਗੁਣਾ ਹੈ।
ਅਨੰਤ ਗੁਣਾ ਫਲ ਜਿਹੜਾ ਸਤਿਗੁਰੂ ਦੇ ਸਾਹਮਣੇ ਬੈਠ ਕੇ ਨਾਮ ਜਪਣ ਦਾ ਹੈ। ਲੱਖ ਗੁਣਾ ਫਲ ਜਿਹੜਾ ਹੈ ਸਤ ਸੰਗਤ ਦੇ ਵਿੱਚ ਬੈਠ ਕੇ, ਸਾਧੂਆਂ ਸੰਤਾਂ ਦੇ ਵਿੱਚ, ਗੁਰਸਿੱਖਾਂ ਦੇ ਵਿੱਚ ਬੈਠ ਕੇ ਨਾਮ ਜਪਣ ਦਾ ਹੈ। ਹਜ਼ਾਰ ਗੁਣਾ ਫਲ ਜਿਹੜਾ ਸਰੋਵਰ ਦੇ ਕੰਢੇ ਤੇ, ਨਦੀ ਦੇ ਜਲ ਦੇ ਕੰਢੇ ਤੇ ਬੈਠ ਕੇ ਫਲ ਹੈ। ਸਾਧੂਆਂ ਸੰਤਾਂ ਦੇ ਜਿੱਥੇ ਆਸ਼ਰਮ ਬਣੇ ਹੋਏ ਨੇ, ਜਿੱਥੇ ਹਰਿਆਵਲ ਹੈ, ਸੰਤਾਂ ਦੀਆਂ ਕੁਟੀਆਂ ਆਸ਼ਰਮ ਬਣੇ ਹੋਏ ਨੇ, ਝੁੱਗੀਆਂ ਬਣੀਆਂ ਹੋਈਆਂ ਨੇ, ਉੱਥੇ ਸੌ ਗੁਣਾ ਜ਼ਿਆਦਾ ਫਲ ਹੈ ਘਰ ਨਾਲੋਂ। ਗਊਸ਼ਾਲਾ ਦੇ ਵਿੱਚ ਬੈਠ ਕੇ ਜਪ ਕਰਨ ਦਾ ਫਲ ਘਰ ਨਾਲੋਂ ਦਸ ਗੁਣਾ ਜ਼ਿਆਦਾ ਹੈ। ਸੋ ਇਸ ਜਾਣਕਾਰੀ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ, ਸਤਿ ਸ੍ਰੀ ਅਕਾਲ।